ਸਾਲ ਹੁੰਦਾ ਹੈ 1896-97 ਹਾਂਜੀ ਜਿਹੜੀ ਇੰਗਲੈਂਡ ਦੀ ਮਹਾਰਾਣੀ ਨਹੀਂ ਹੁੰਦੀ ਉਹਨਾਂ ਟਾਈਮਾਂ ਦੇ ਵਿੱਚ ਜਿਹੜੀ ਮਹਾਰਾਣੀ ਹੋਣ ਤੇ ਕੋਈ ਬੁੱਢਾ ਵੇ ਇੰਗਲੈਂਡ ਦਾ ਮਹਾਰਾਜਾ ਪਹਿਲਾ ਮਹਾਰਾਣੀ ਸੀ ਉਹ ਮਹਾਰਾਣੀ ਦਾ ਚੱਕਰ ਇੰਡੀਆ ਦੇ ਇੱਕ ਕੁੱਕ ਨਾਲ ਵੀ ਰਿਹਾ ਉਹ ਮੁਸਲਿਮ ਕੁੱਕ ਸੀ ਜੰਗ ਸੀ ਤੇਰੇ ਯਾਰ ਤੇਰੀ ਉਮਰ ਕਿੰਨੀ ਨਿਕਿਆ 25 25 ਸਾਲ ਉਹ ਵੀ ਇੰਨੀ ਕੁ ਉਮਰ ਦਾ ਸੀ 25-26 ਸਾਲ ਦਾ 30 ਸਾਲ ਦਾ ਲਾ ਲਓ ਤੇ ਉਹ ਕੁੱਕ ਸੀਮਾ ਮਹਾਰਾਣੀ ਦਾ ਗਿਆ ਇੰਡੀਆ ਤੋਂ ਉੱਕ ਗਿਆ ਸੀ ਤੇ ਮਹਾਰਾਣੀ ਨੂੰ ਜਦੂ ਨੇ ਪਹਿਲੀ ਵਾਰੀ ਜਾ ਕੇ ਕੁਝ ਪਲੇਟ ਚ ਪਾਇਆ ਨਾ ਸਰਵ ਕੀਤਾ ਤੇ ਮਹਾਰਾਣੀ ਨੂੰ ਪਸੰਦ ਆ ਗਿਆ ਉਹ ਤੇ ਬੜੀ ਗੱਟਮਟਰੀ ਨੇ ਤੇ ਬੜੇ ਚਰਚੇ ਰਹੇ ਨੇ ਇਸ ਸਟੋਰੀ ਨੂੰ ਵੈਸੇ ਦਬਾ ਦਿੱਤਾ ਗਿਆ ਸੀ ਹੁਣ ਕੋਸ਼ਿਸ਼ ਕਸਾਲਾ ਤੋਂ ਹੋਈ ਏ ਸੀਕ੍ਰਟ ਫਾਈਲਾਂ ਬਾਹਰ ਆਈਆਂ ਤੇ ਪਤਾ ਲੱਗਾ ਕਿ ਉਹ ਮਾਈ ਖਾਤ ਲਿਖਦੀ ਰਹੀ ਸੀ ਉਹਨੂੰ ਉਹਨੂੰ ਫਿਲਮ ਜੀ ਬਣੀ ਤੇ ਨਾ ਫਿਲਮ ਵੀ ਬਣੀ ਫਿਲਮ ਫਿਲਮ ਵੀ ਬਣੀ ਵਿਕਟੋਰੀਆ ਅਬਦੁੱਲ ਬਿਲਕੁਲ ਤੇ ਉਹ ਮਾਈ ਦਾ ਨਾ ਜਨਮ ਦਿਨ ਹੁੰਦਾ ਬੁੱਢੀ ਹੋ ਗਈ ਹੁੰਦੀ ਏ ਤੋ ਉਹਦਾ ਜਨਮ ਦਿਨ ਹੁੰਦਾ ਤੇ ਉਹਦੇ ਪੁੱਤਰ ਕਹਿੰਦੇ ਨੇ ਵੀ ਇਸ ਸਾਲ ਅਸੀਂ ਮਾਈ ਦਾ ਨਾ ਜਨਮ ਦਿਨ ਪੂਰੀ ਧੂਮ-ਧਾਮ ਨਾਲ ਮਨਾਣਾ ਹੈ ਪੂਰੀ ਦੁਨੀਆ ਨੂੰ ਪਤਾ ਲੱਗੇ ਵੀ ਇਹਨਾਂ ਦੀ ਮਾਈ ਜਿਹੜੀ ਹੈ ਜਾਣ ਤੂੰ ਗਈ ਏ ਹਾਂਜੀ ਤੇ ਨਾ ਉਹ ਕਹਿੰਦੇ ਨੇ ਵੀ ਇੰਡੀਆ ਦੇ ਵਿੱਚ ਵੀ ਸਾਡੇ ਫੌਜੀ ਆਣੇ ਸਿੱਖ ਰੈਜiment ਵਾਲੇ ਉਹਨਣ ਵੀ ਮਂਗਾਓ ਪਰੇਡ ਕਰਨਗੇ ਮਾਤਾ ਦੇ ਅੱਗੇ ਰੂਟ ਮਾਰਨਗੇ ਘੋੜਿਆਂ ਤੇ ਆਣਗੇ ਸਾਡੀ ਸਰਦਾਰੀ ਵਧੇਗੀ ਯੂਰਪ ਦੇ ਵਿੱਚ ਕਹਿਣਗੇ ਹੈਨਾ ਬੰਦੇ ਤੇ ਉਹ ਫਰੇਸ਼ੀ ਭਾਜੀ ਮੰਗਾਂਦੇ ਨੇ ਸਿੱਖ ਫੌਜੀਆ ਨੂੰ ਵੀ ਆਜੋ ਤੋ ਰਿ ਲੋੜ ਤੇ ਪਰੇਡ ਜਨਮ ਦਿਨ ਹੈ ਸਾਡੀ ਮਾਈ ਦਾ ਤੇ ਇੱਥੇ ਆਗੇ ਨਾ ਪਰੇਡ ਕਰੋ ਉਹ ਸਿੱਖ ਫੌਜੀ ਆਂਦੇ ਨੇ ਸ਼ਿਪ ਤੇ ਬਹਿ ਕੇ ਉਹ ਦੁਹਾਜ ਤੇ ਚੱਲੇ ਨਹੀਂ ਹੁੰਦੇ ਸ਼ਿਪ ਤੇ ਬਹਿ ਕੇ ਆਂਦੇ ਨੇ ਮੈਂ ਚਾਹ ਪਾਲਾਂ ਮੈਂ ਫਰੈਂਚ ਸ਼ਿਪ ਅਜੀ ਗਲਾਸ ਚ ਠੰਡੀ ਹੋ ਜਾਨੀ ਹਾਂਜੀ ਤੇ ਉਹ ਨਾ ਸ਼ਿਪ ਤੇ ਬਹਿ ਕੇ ਆਂਦੇ ਨੇ ਇੰਡੀਆ ਤੋਂ ਤੇ ਮੌਂਟਰੀਅਲ ਜਿਹੜਾ ਤੁਹਾਡਾ ਸ਼ਹਿਰ ਨਹੀਂ ਹੈ ਕੈਨੇਡਾ ਦਾ ਹਾਂ ਕਯੂਬਿਕ ਦਾ ਕਯੂਬਿਕ ਦਾ ਉੱਥੇ ਆ ਕੇ ਨਾ ਉੱਥੇ ਆ ਕੇ ਉਤਰਦੇ ਨੇ ਉੱਥੇ ਆ ਕੇ ਜਹਾਜ਼ ਲਗਦਾ ਉਤਰਦੇ ਨੇ ਤੇ ਉਥੋਂ ਨਾਲ ਰੇਲ ਗੱਡੀ 'ਚ ਬਹਿ ਕੇ ਉਹਨਾਂ ਨੇ ਵੈਂਕੂਵਰ ਜਾਣਾ ਹੁੰਦਾ ਜਿੱਥੇ ਮਾਈ ਦਾ ਉਹਨਾਂ ਨੇ ਜਨਮ ਦਿਨ ਰੱਖਿਆ ਹੁੰਦਾ ਮਾਈ ਇੰਗਲੈਂਡ ਦੀ ਏ ਤੇ ਕੈਨੇਡਾ 'ਚ ਉਹਦੀ ਸਾਲਗਿਰਾ ਮਨਾਈ ਜਾ ਰਹੀ ਸਮਝੋ ਤੁਸੀਂ ਗੱਲ ਨੂੰ ਕਿਉਂਕਿ ਉਹ ਕੈਨੇਡਾ ਵੀ ਗੋਰਿਆਂ ਦੇ ਅੰਦਰ ਸੀ ਅਜੇ ਤੱਕ ਵੀ ਹੈ ਵੇ ਜਿੱਦਾਂ ਇੰਡੀਆ ਸੀ ਗੁਲਾਮ 1947 ਤੱਕ ਤੇ ਠੀਕ ਹੈ ਜੀ ਉਹ ਸਿੱਖ ਆਂਦੇ ਨੇ ਸਿੱਖ ਉਤਰ ਕੇ ਤੇ ਰੇਲ ਗੱਡੀ 'ਚ ਬਹਿ ਕੇ ਨਾ ਜਿੱਥੇ ਉਹਨਾਂ ਨੂੰ ਜਾਣਾ ਦਾ ਵੈਂਕੂਵਰ ਅੱਗੇ ਤੇ ਉੱਥੇ ਜਾਂਦੇ ਨੇ ਤੇ ਰਾਹ 'ਚ ਰਸਤੇ 'ਚ ਨਾ ਖੇਤ ਵੇਖਦੇ ਜਾਂਦੇ ਨੇ ਤੇ ਰੇਲ ਗੱਡੀ 'ਚ ਬੈਠੇ ਨੇ ਖੇਤ ਵੇਖ ਰਹੇ ਨੇ ਤੇ ਆਪਸ 'ਚ ਨਾ ਗੱਲਾਂ ਕਰਦੇ ਪਏ ਨੇ ਕਿ ਯਾਰ ਇੱਥੇ ਨਾ ਝੋਨਾ ਬੀਜਿਆ ਜਾਵੇ ਕਪਾਹ ਬਾਜਰਾ ਜਿਹੜੀ ਵੀ ਉਹਨਾਂ ਟਾਈਮਾਂ ਦੀ ਫਸਲ ਆਉਂਦੀ ਹੈ ਪੰਜਾਬ ਦੀਆਂ ਉਹ ਕਹਿੰਦੇ ਆਪਸ 'ਚ ਗੱਲਾਂ ਕਰਦੇ ਨੇ ਵੀ ਇਹ ਬੀਜੀਆਂ ਜਾ ਨਾ ਇੱਥੇ ਤੇ ਦੇਸ਼ ਨੂੰ ਖੁਸ਼ਹਾਲ ਕੀਤਾ ਜਾਵੇ ਕਿਉਂਕਿ ਹਜੇ ਤੱਕ ਇੱਥੇ ਕੁਝ ਵੀ ਨਹੀਂ ਬੜਾਇਆ ਬੜਾ ਖੁੱਲਾ ਪਿਆ ਇਹ ਦੇਸ਼ ਤੇ ਉਹ ਕਹਿੰਦਾ ਜਦੋਂ ਵੀ ਆਪਸ 'ਚ ਗੱਲਾਂ ਕਰਨ ਦੇ ਵੀ ਜਦੋਂ ਵੀ ਅਸੀਂ ਪੈਨਸ਼ਨ ਆਗੇ ਨਾ ਆ ਦੇਸ਼ 'ਚ ਆ ਕੇ ਵਸਾਂਗੇ ਤੇ ਉਹ ਜਾਂਦੇ ਨੇ ਪ੍ਰੇਟ ਪ੍ਰੂਡ ਕਰਦੇ ਨੇ ਵਾਪਸ ਉਹ ਇੰਡੀਆ ਕੋ ਚਲ ਜਾਂਦਾ ਕੋਈ ਹਾਂਗਕਾਂਗ ਕਿਉਂਕਿ ਰੈਜimentਾ ਨਾ ਉਦੋਂ ਖਿਲਰ ਰਹੀ ਹੁੰਦੇ ਫੌਜੀ ਖਿਲਰ ਰਹੇ ਹੁੰਦੇ ਨੇ ਕੋਈ ਹਾਂਗਕਾਂਗ ਚਾਈਨਾ ਚ ਬੱਠਾ ਹੁੰਦਾ ਕੋਈ ਸਿੰਗਾਪੁਰ ਬੈਠਾ ਹੁੰਦਾ ਕੋਈ ਮਲੇਸ਼ੀਆ ਬੈਠਾ ਹੁੰਦਾ ਹੈ ਹਨਾ ਜਿੱਦਾ ਅਮਰੀਕੀ ਫੌਜੀ ਬੈਠੇ ਹੁੰਦੇ ਸਾਰੇ ਗੋਰਿਆਂ ਦੇ ਅੰਦਰ ਸੀ ਗੋਰਿਆਂ ਅੰਗਰੇਜ਼ਾਂ ਦੇ ਅੰਦਰ ਸੀ ਸਭ ਕੁਝ ਸਾਰੇ ਹੀ ਉਹਨਾਂ ਵੱਖ-ਵੱਖ ਜਗ੍ਹਾ ਭੇਜ ਦਿੰਦੇ ਸੀ ਉਦੋਂ ਹਾਂ ਤੇ ਉਹ ਪ੍ਰੇਟ ਕਰਕੇ ਨਾ ਕੈਨੇਡਾ ਤੋਂ ਸਿੱਖ ਫੌਜੀ ਚਲੇ ਜਾਂਦੇ ਨੇ ਆਪਣੇ ਆਪਣੇ ਦੇਸ਼ ਜਿੱਥੋਂ-ਜਿੱਥੋਂ ਆਏ ਹੁੰਦੇ ਨੇ ਹੁਣ ਉੱਥੇ ਜਾ ਕੇ ਨਾ ਉਹ ਗੱਲਾਂ ਪਤਾ ਸੁਣਾਉਂਦੇ ਨੇ ਆਪਣੇ ਨਾਲ ਦੇ ਆਣੂ ਵੀ ਜਰਾ ਹੀ ਕੈਨੇਡਾ ਗਏ ਹੀ ਪ੍ਰੇਡ ਕਰਨ ਸਾਡੋ ਪੜਾ ਵਧੀਆ ਲੱਗਾ ਦੇਸ਼ ਉੱਥੇ ਕਮਾਈ ਵੀ ਵੱਧੇ ਉਹਨਾਂ ਨੇ ਇੰਡੀਆ ਵੀ ਦੱਸਿਆ ਕਈਆਂ ਨੇ ਜਾ ਕੇ ਉਹ ਕਹਿੰਦੇ ਅੱਛਾ ਜੀ ਇਹ ਤਿਆਰ ਹੋ ਗਏ ਕਹਿੰਦੇ ਚਾਹ ਕੈਨੇਡਾ ਹੀ ਚਲੀਏ ਇਹਨਾਂ ਨੇ ਸ਼ਿਪਾਂ 'ਚ ਬਹਿ ਬਹਿ ਕੇ ਨਾ ਉਸਤਾਦ ਜੀ ਤੇ ਕੈਨੇਡਾ ਵੱਲ ਕਰ ਲਿਆ ਨੂੰ ਤੇ ਆ ਗਏ ਆਪਣੇ ਭਰਾ ਸਾਰੇ ਕੈਨੇਡਾ ਕੈਨੇਡਾ ਆ ਕੇ ਇਹਨਾਂ ਨੇ ਬੜੀ ਕਮਾਈ ਕੀਤੀ ਤੇ ਇਹਨੇ ਇਹ ਮਿਹਨਤੀ ਸੀ ਉੱਚੇ ਲੰਬੇ ਇਹਨਾਂ ਤੋਂ ਪਹਿਲਾਂ ਚੀਨੀ ਤੇ ਜਾਪਾਨੀ ਉਲਰੇਡੀ ਆਗੇ ਸੀ ਮਜ਼ਦੂਰੀ ਕਰ ਰਹੇ ਸੀ ਪਰ ਇਹ ਵੀ ਆਏ ਇਹ ਉਹਨਾਂ ਨਾਲੋਂ ਜ਼ਿਆਦਾ ਚੁਸਤ ਹੀ ਚਲਾਕ ਸੀ ਹੱਟੇ-ਕੱਟੇ ਸੀ ਭਾਰਾ ਕੰਮ ਕਰ ਸਕਦੇ ਸੀ ਜਿਹੜੇ ਚੀਨੀ ਨਹੀਂ ਕਰ ਸਕਦੇ ਕਿਉਂਕਿ ਚੀਨੀ ਮਦਰੇ ਸੀ ਤੇ ਇਹਨਾਂ ਦੀ ਜ਼ਿਆਦਾ ਡਿਮਾਂਡ ਹੋਣ ਲੱਗ ਪਈ ਕੈਨੇਡਾ 'ਚ ਠੀਕ ਹੈ ਫਿਰ ਕਈ ਮੇਲ ਮਾਲਕਾਂ ਨੇ ਨਾ 1907 ਦੇ ਵਿੱਚ ਨਾ ਇਸ਼ਤਿਹਾਰ ਦਿੱਤੇ ਪੰਜਾਬ ਦੀ ਅਖਬਾਰਾਂ 'ਚ ਵੀ ਸਾਨੂੰ ਕਾਮੇ ਚਾਹੀਦੇ ਨੇ ਇੱਥੇ ਕੈਨੇਡਾ ਮੇਲ ਮਾਲਕਾਂ ਨੂੰ ਤੇ ਪੰਜਾਬ ਤੋਂ ਪੰਜਾਬ ਤੋਂ ਹਾਂ ਹਾਂ ਪੰਜਾਬ ਤੋਂ ਪੜੇ ਸੇ ਖਾਏ ਫਰਸ਼ੀ ਭਾਜੀ ਤੇ 1900 ਅੱਠ ਦੀ ਇੱਕ ਰਿਪੋਰਟ ਹੈ ਜਿੱਥੇ 500 ਸਿੱਖ ਹੁੰਦੇ ਸੀ ਨਾ 8 1908 ਤੱਕ ਤੇ ਇਸ਼ਤਿਹਾਰ ਦੇਣ ਨਾਲ 6000 ਗਿਣਤੀ ਹੋ ਗਈ ਸਿੱਖਾਂ ਦੀ ਇੰਨਾ ਫਰਕ ਪਿਆ ਇਸ਼ਤਿਹਾਰ ਨਾਲ ਪਹਿਲਾਂ ਕਿੱਥੇ 500 ਸਿੱਖ ਆਏ ਫੌਜੀਆਂ ਦੀ ਗੱਲ ਪਤਾ ਸੁਣ ਕੇ ਤੇ ਇਸ਼ਤਿਹਾਰ ਦੇ ਨਾਲ 6000 ਸਿੱਖ ਹੋ ਗਏ ਤੇ ਫਰਸ਼ੀ ਭਾਜੀ ਹੋ ਗਏ ਤੇ ਉੱਥੇ ਨਾ ਕੰਮ ਕਰੇ ਕਰਨ ਲੱਗ ਪਏ ਉਦੋਂ ਨਾ ਇਹਨਾਂ ਨੂੰ ਕੰਮ ਜ਼ਿਆਦਾ ਮਿਲਦਾ ਸੀ ਆਰਿਆਂ ਦਾ ਲਕੜਾ ਚੀਰ ਕੇ ਨਾ ਰੇਲ ਪਟਰੀਆਂ ਬੰਦੀਆਂ ਸੀ ਨਾ ਉਹਨਾਂ ਦੇ ਪਤਾ ਥਿੱਲੇ ਵਿਛਾਏ ਜਾਂਦੇ ਨੇ ਲੱਕੜਾ ਲੁਕੜਾ ਉਹ ਕੰਮ ਇਹਨਾਂ ਨੂੰ ਜ਼ਿਆਦਾ ਮਿਲਦੇ ਹੁੰਦੇ ਕਿਉਂਕਿ ਭਾਰੇ ਹੁੰਦੀ ਸੀ ਉਹ ਕੰਮ ਇਹਨਾਂ ਨੂੰ ਮਿਲਨੇ ਤੇ ਮਾਲਕਾਂ ਨੇ ਇਹਨਾਂ ਨੂੰ ਰਹਿائش ਵੀ ਵਿੱਚ ਦੇਦਾਨੀ ਤੇ ਇਹਨਾਂ ਨੇ ਨਾ ਵਿੱਚੇ ਆਪਣਾ ਆਪਣਾ ਗੁਰਦੁਆਰਾ ਪਾਠ ਕਰਨ ਦਾ ਵੀ ਉੱਥੇ ਜਗ੍ਹਾ ਬਣਾਈ ਸਾਰਾ ਕੁਝ ਇਹਨਾਂ ਨੇ ਨਾ ਆਪਣਾ ਰਾਤ ਨੂੰ ਵੇਲੇ ਹੋ ਕੇ ਇਹਨਾਂ ਨੇ ਗਾਣੇ ਸੁਣਾਣੇ ਇੱਕ ਦੂਜਿਆਂ ਨੂੰ ਇਹ ਢੋਲਕੀਆਂ ਢੋਲਕੀਆਂ ਲੈ ਕੇ ਆਏ ਸੀ ਤੁਸ਼ ਇਹ ਪੰਜਾਬ ਤੋਂ ਮਹਿਫਲ ਲਾਇਆ ਕਰਨੀ ਇਹਨਾਂ ਨੇ ਕਿਉਂਕਿ ਉਦੋਂ ਕਿਹੜਾ ਮੋਬਾਈਲ ਟੀਵੀ ਹੁੰਦੇ ਸੀ ਬੜੀ ਸੋਹਣੀ ਜ਼ਿੰਦਗੀ ਲ ਤੇ ਇੰਨਾ ਚੁਣਾ ਇੱਕ ਸਿੱਖ ਦੀ ਹੋ ਜਾਂਦੀ ਮੌਤ ਸਿੱਖ ਦੀ ਹੋ ਜਾਂਦੀ ਮੌਤ ਤੇ ਹੁਣ ਕਹਿੰਦੇ ਨੇ ਸੰਸਕਾਰ ਕਿੱਦਾਂ ਕੀਤਾ ਜਾਵੇ ਤੇ ਜਿਹੜਾ ਵੈਂਕੂਵਰ ਸ਼ਹਿਰ ਦਾ ਉਸ ਟਾਈਮ ਦਾ ਮੇਅਰ ਹੁੰਦਾ ਣ ਸਰਪੰਚ ਉਹ ਕਹਿੰਦਾ ਵੀ ਸਾਡੇ ਸ਼ਹਿਰ ਦੇ ਵਿੱਚ ਨਹੀਂ ਤੁਸੀਂ ਸੰਸਕਾਰ ਕਰ ਸਕਦੇ ਨਾ ਇਹ ਗੋਰਿਆਂ ਦਾ ਇਸਾਈਆਂ ਦਾ ਸ਼ਹਿਰ ਏ ਬਾਹਰ ਜਾ ਕੇ ਕਰੋ ਤੇ ਜਿਹੜੇ ਇਸਾਈ ਹੀ ਪਾਦਰੀ ਸੀ ਚਰਚਾਂ ਦੇ ਪਾਦਰੀ ਉਹ ਕਹਿੰਦੇ ਨੇ ਵੀ ਲਾਸ਼ ਨੂੰ ਦਫਨਾਣਾ ਚਾਹੀਦਾ ਹਾਂਜੀ ਕਿਉਂਕਿ ਤੁਸੀਂ ਇਸਾਈ ਮੁਲਕ ਚ ਸਾਡੀ ਸੋਸਾਇਟੀ ਚ ਇਸ ਕਰਕੇ Laash ਨੂੰ ਦਫਨਾਉ ਤੇ ਉਹ ਕਹਿਣ ਲੱਗ ਪਏ ਉੱਥੇ ਦੇ ਵੈਂਕੂਵਰ ਦੇ ਲੋਕੀ ਜਿਹੜੇ ਗੋਰੇ ਸੀ ਉਹ ਕਹਿੰਦੇ ਨਹੀਂ ਨਹੀਂ ਸਾਡੇ ਇੱਥੇ ਸ਼ਹਿਰ ਚ ਨਹੀਂ ਕਹੇ ਕਾਲੇ ਦੀ Laash ਦੱਬੀ ਜਾਏਗੀ ਇਹਨਾਂ ਨੇ ਫਿਰ ਕੀ ਕੀਤਾ ਕੋਈ ਦੱਬਣਾ ਨਾ ਦੇਵੇ Laash ਨੂੰ ਕੋਈ ਸੰਸਕਾਰ ਨਾ ਕਰਨ ਦੇਵੇ ਇਹਨਾਂ ਨੇ ਕੀ ਕੀਤਾ Laash ਚੱਕੀ ਤੇ ਜੰਗਲਾ ਚ ਜਾ ਕੇ ਨਾ ਉਹਦਾ ਅੰਤਮ ਸੰਸਕਾਰ ਕਰ ਦਿੱਤਾ ਇਹਨਾਂ ਨਾਲ ਕਈ ਗੋਰੇ ਵੀ ਗਏ ਫੋਟੋਆਂ ਵੀ ਆਈਆਂ ਉਹ ਦੁਖਬਾਰ ਚ ਕਈ ਗੋਰੇ ਵੀ ਗਏ ਜਿਹੜੇ ਬੜੇ ਚੰਗੇ ਸੀ ਗੋਰੇ ਤੇ ਚਲੋ ਜੀ ਸੰਸਕਾਰ ਹੋ ਗਿਆ ਠੀਕ ਹੈ ਏਨਾ ਵੇਖ ਲੈ ਇਹ ਹੈ ਥੋੜੇ ਜੇ ਸੀ ਫਰੱਚ ਪਾਜੀ ਪਰ ਇਹਨਾਂ ਨੇ ਇੰਨੀ ਕਮਾਈ ਕੀਤੀ ਇਹਨਾਂ ਦੇ ਕੋਲ ਨਾ ਉਦੋਂ ਇਹਨਾਂ ਨੇ ਉੱਥੇ ਜ਼ਮੀਨ ਜਾਇਦਾਦ ਦਾ ਨਾ ਖਰੀਦਨੀ ਸ਼ੁਰੂ ਕਰ ਦਿੱਤੀਆਂ ਆਰਿਆਂ ਤੇ ਕੰਮ ਕਰਦੇ ਸੀ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਨਾ ਇਹਨਾਂ ਨੇ ਤੇ ਜ਼ਮੀਨ ਜਾਇਦਾਦ ਦਾ ਖਰੀਦਨੀ ਸ਼ੁਰੂ ਕਰ ਦਿੱਤੀਆਂ ਉਸ ਟਾਈਮ ਤੇ ਇਹਨਾਂ ਕੋਲ 2 ਕਰੋੜ ਦੀ ਇਹਨਾਂ ਨੇ ਜ਼ਮੀਨ ਖਰੀਦ ਲਈ ਉੱਥੇ ਤੇ ਗੋਰੇ ਇਹਨਾਂ ਦੀ ਤਰੱਕੀ ਤੋਂ ਪਰੇਸ਼ਾਨ ਹੋ ਕੇ ਸੜ ਬੜ ਕੇ ਕੋਲਾਗੇ ਉਹ ਕਹਿੰਦੇ ਵੀ ਇਹ ਇੱਕ ਹੀ ਗੱਲ ਹੈ ਸਾਰਦੇ ਤੋਂ ਪਿੱਛੇ ਆਈ ਨਹੀਂ ਤਰੱਕੀ ਕਰਨ ਲੱਗ ਪਏ ਤੇ ਇਹਨਾਂ ਨੇ ਨਾ ਗੋਰਿਆਂ ਨੇ ਆਪਣੀ ਰੋਟੀ ਤੇ ਲੱਤ ਵਜਦੀ ਵੇਖ ਕੇ ਨਾ ਕਿਉਂਕਿ ਮਿਲ ਮਾਲਕ ਸਾਰੇ ਫੈਕਟਰੀਆਂ ਵਾਲੇ ਤੇ ਇਹਨਾਂ ਨੂੰ ਲੈ ਰਹੇ ਸੀ ਸਿੱਖਾਂ ਨੂੰ ਜਾਂ ਚੀਨੀਆ ਜਾਪਾਨੀਆਂ ਨੂੰ ਬਗੋ ਸਸਤੇ ਪੈਂਦੇ ਸੀ ਤੇ ਗੋਰਿਆਂ ਨੇ ਕਿਹਾ ਵੀ ਜਿਹੜਾ ਮਿਹਨਤੀ ਸੀ ਨਾਲੇ ਜਿਆਦਾ ਮਿਹਨਤੀ ਸੀ ਤੇਰੇ ਵਾਂਗੂ ਤੇ ਉਹ ਫਰੈਸ਼ੀ ਭਾਜੀ ਕੀ ਹੋਇਆ ਕਿ ਇਹਨਾਂ ਨੇ ਨਾ ਮਜਾਰੇ ਕਰਨੇ ਸ਼ੁਰੂ ਕਰ ਦਿੱਤੇ ਧਰਨੇ ਲਾਣੇ ਸ਼ੁਰੂ ਕਰ ਦਿੱਤੇ ਗੋਰਿਆਂ ਨੇ ਵੈਨ ਕੈਨੇਡਾ ਚ ਇਹ ਕਹਿੰਦੇ ਨੇ ਕੱਢੋ ਏਸ਼ੀਆ ਨੂੰ ਬਾਹਰ ਕੱਢੋ ਸਾਡੀ ਰੋਟੀ ਤਲਾਤ ਮਾਰਦੇ ਪੈਣ ਇਹਨਾਂ ਨੂੰ ਭਜਾਓ ਸਾਨੂੰ ਨਹੀਂ ਲੋੜ ਇਨ੍ਹਾਂ ਏਸ਼ੀਆਈ ਲੋਕਾਂ ਦੀ ਬੈਨਰ ਫੜੇ ਇਹਨਾਂ ਨੇ ਇਹਨਾਂ ਨੂੰ ਨਾ ਇਹ ਇਹ ਧਰਨਾ ਦੇਂਦੇ ਪੈਣੇ ਜਲਸਾ ਕਰਦੇ ਪੈਣੇ ਵੈਂਕੂਵਰ ਸ਼ਾਰਚ ਇਹਨਾਂ ਨੂੰ ਦੇਸਪੇ ਉੱਥੇ ਚੀਨੀ ਇਹਨਾਂ ਨਾਲ ਚੀਨੀ ਫੜ ਗਏ ਕੁੱਟੇ ਫਿਰ ਗਏ ਜਾਪਾਨੀਆਂ ਦੇ ਇਲਾਕੇ 'ਚ ਜਿੱਥੇ ਜ਼ਿਆਦਾ ਜਾਪਾਨੀ ਰਹਿੰਦੇ ਸੀ ਜਾਪਾਨੀਆਂ ਨੇ ਅੱਗੂ ਫਿਰ ਇਹਨਾਂ ਨੂੰ ਕੁੱਟੇ ਹਾਂਜੀ ਤੇ ਸਿੱਖ ਹੀ ਤੂੰ ਬਚ ਗਏ ਕਿਉਂਕਿ ਸਿੱਖ ਰਹਿੰਦੇ ਸੀ ਉਦੋਂ ਜੰਗਲਾਂ 'ਚ ਤੈਨੂੰ ਦੱਸਿਆ ਜੀ ਆਰਿਆਂ ਦਾ ਕੰਮ ਸੀ ਇਹਨਾਂ ਨੂੰ ਮਿਲਦਾ ਤੋ ਆਰਿਆਂ 'ਚ ਰਹਿੰਦੇ ਸੀ ਉੱਥੇ ਮਾਲਕਾਂ ਨੇ ਰੈਚਾ ਦਿੱਤੀਆਂ ਇਹ ਬਚ ਪਰ ਗੋਰੇ ਫਿਰ ਵੀ ਛੜਦੇ ਹੀ ਇਹਨਾਂ ਨੇ ਇੰਨਾ ਕੁ ਪ੍ਰੈਸ਼ਰ ਬਣਾਇਆ ਨਾ ਇਹ ਗੋਰਿਆਂ ਨੇ ਆਪਣੀ ਸਰਕਾਰ ਉੱਤੇ ਵੀ ਤੁਸੀਂ ਸਖਤ ਕਾਨੂੰਨ ਬਣਾਓ ਸਖਤ ਕਾਨੂੰਨ ਬਣਾਓ ਉਹਨਾਂ ਨੇ 1908 ਦੇ ਵਿੱਚ ਸਖਤ ਕਾਨੂੰਨ ਬਣਾ ਹੀ ਦਿੱਤਾ ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਕੋਈ ਵੀ ਚੀਨੀ ਜਾਪਾਨੀ ਖਾਸ ਕਰਕੇ ਇਹ ਵੈਸੇ ਨਿਸ਼ਾਨਾ ਇੰਡੀਅਨ ਤੇ ਸੀ ਸਿੱਖਾਂ ਤੇ ਕਿਉਂਕਿ ਉਹ ਜਿਆਦਾ ਮਿਹਨਤੀ ਸੀ ਇੱਕ ਅਖਬਾਰ ਸੀ ਉਹਦੇ ਵਿੱਚ ਵੀ ਛਪਿਆ ਸੀ ਕਿ ਇਹ ਲੋਕ ਆਉਣ ਵਾਲੇ 50 100 ਸਾਲਾਂ ਨੂੰ ਸਾਨੂੰ ਓਵਰਟੇਕ ਕਰ ਲੈਣਗੇ ਜੇ ਅਸੀਂ ਅੱਜ ਇਹਨਾਂ ਨੂੰ ਨਾ ਬਾਰ ਕੱਢਿਆ ਤੇ ਉਹੀ ਗੱਲ ਹੋ ਰਹੀ ਫਿਰ ਅਜੀ ਭਾਜੀ ਤੁਸੀਂ ਇਹ ਹੀ ਲੈ ਕੈਨੇਡਾ ਚ ਕੀ ਹੋ ਰਿਹਾ ਤੇ ਉਹ ਫ੍ਰੈਸ਼ੀ ਭਾਜੀ ਉਹਨਾਂ ਨੇ ਸਰਕਾਰ ਨੇ ਨਵੇਂ ਕਾਨੂੰਨ ਕੱਢਤੇ ਵੀ ਜਿੰਨੇ ਵੀ ਆਣਾ ਹੈ ਇੰਡੀਆ ਤੋਂ ਇੱਥੇ ਉਹ ਸਿੱਧਾ ਆਵੇ ਕਿਉਂਕਿ ਗੋਰਿਆਂ ਨੂੰ ਪਤਾ ਸੀ ਇਹਨਾਂ ਕੋਲ ਕਿਹੜਾ ਕੋਈ ਆਪਣਾ ਸ਼ਿਪ ਹੈ ਜਿਹੜਾ ਇੰਡੀਆ ਤੋਂ ਸਿੱਧਾ ਇੱਥੇ ਆ ਸਕੇ ਤਾਂ ਉਹਨਾਂ ਨੇ ਇਹ ਸਕੀਮ ਚਲਾਈ ਸੀ ਵੀ ਜਿਹਨੇ ਵੀ ਆਣਾ ਹੈ ਇੰਡੀਆ ਤੋਂ ਸਿੱਧਾ ਸ਼ਿਪ ਲੈ ਕੇ ਆਵੇ ਜਿੱਦਾਂ ਹੁਣ ਕੋਈ ਰੂਲ ਕੱਢ ਦੇ ਕੈਨੇਡਾ ਵੀ ਜਿਹੜੀ ਵੀ ਫਲੈਟ ਫੜਨੀ ਦਿੱਲੀ ਤੋਂ ਫੜੋ ਇੰਡੀਆ ਤੋਂ ਫੜੋ ਤੇ ਡਾਇਰੈਕਟ ਆਵੇ ਬੈਂਕ ਅਡਰੈਕਟ ਆਵੇ ਵੀ ਵਿੱਚ ਦਬਾਈ ਕਿਤੇ ਨਹੀਂ ਸਟੇਸ ਟੂ ਕਰਨੀ ਇਹ ਇਨਾਂ ਨੇ ਕਾਨੂੰਨ ਕੱਢ ਦਿੱਤਾ ਨਾਲ ਹੀ ਰੱਖ ਦਿੱਤਾ ਵੀ 200 ਡਾਲਰ ਵੀ ਲੈ ਕੇ ਆਵੇ ਫਿਰ ਹੌਲੀ ਹੌਲੀ ਇਨਾਂ ਨੇ ਇਹ ਵੀ ਕਾਨੂੰਨ ਜਾਰੀ ਕਰ ਦਿੱਤਾ ਵੀ ਜਿਹੜੇ ਬੰਦੇ ਇੱਥੇ ਰਹਿ ਰਹੇ ਨੇ ਨਾ ਆਲਰੇਡੀ ਸਿੱਖ ਉਹ ਆਪਣੀਆਂ ਪਤਨੀਆਂ ਨੂੰ ਵੀ ਨਹੀਂ ਬੁਲਾ ਸਕਦੇ ਤੇ ਸਿੱਖਾਂ ਨੇ بڑے ਹੱਥ ਪੈਰ ਮਾਰੇ ਇਹਨਾਂ ਨੇ ਇੰਗਲੈਂਡ ਦੇ ਵੀ ਬੰਦੇ ਬੰਦੇ ਭੇਜੇ ਕਿਉਂਕਿ ਇੰਗਲੈਂਡ ਦੀ ਹਕੂਮਤ ਸੀ ਕੈਨੇਡਾ ਚ ਇਨਾਂ ਨੇ ਇੰਗਲੈਂਡ ਤੇ ਤਿੰਨ ਬੰਦੇ ਭੇਜੇ ਕਮੇਟੀ ਪੀ ਯਾਰ ਸਾਡਾ ਮਸਲਾ ਸੋਲਵ ਕਰੋ ਇਹ ਕੀ ਗੱਲ ਹੋਈ ਤੁਸੀਂ ਤੇ ਸਾਡੇ ਅਧਿਕਾਰ ਛੀਨ ਰਹੇ ਹੋ ਪਰ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਸੋਣੀ ਇਹਨਾਂ ਨੇ ਕਿਹਾ ਸਾਨੂੰ ਕੋਈ ਚੱਕਰ ਨਹੀਂ ਤੁਸੀਂ ਕੰਮ ਕਰੋ ਆਪਣਾ ਹੁਣ ਕਿਸੇ ਸਰਕਾਰ ਨੇ ਸਿੱਖਾਂ ਦੀ ਸੁਣੀ ਨਹੀਂ ਕੈਨੇਡਾ ਸਰਕਾਰ ਨੇ ਨਹੀਂ ਸੁਣੀ ਇੰਗਲੈਂਡ ਸਰਕਾਰ ਨੇ ਨਹੀਂ ਸੁਣੀ ਹੁਣ ਕੈਨੇਡਾ ਨੂੰ ਤੁਸੀਂ ਭੁੱਲ ਜੋ ਹੁਣ ਆਪਾਂ ਸਟੋਰੀ ਚੱਕ ਕੇ ਲੈ ਕੇ ਜਾਣੀ ਹੈ ਚਾਈਨਾ ਚ ਤੇ ਮਲੇਸ਼ੀਆ ਚ ਠੀਕ ਹੈ ਇਸ ਕਰਕੇ ਕੈਨੇਡਾ ਨੂੰ ਭੁੱਲ ਜੋ ਹੁਣ ਸਟੋਰੀ ਸ਼ੁਰੂ ਹੁੰਦੀ ਜਾ ਕੇ ਸਿੱਧੀ ਮਲੇਸ਼ੀਆ ਮਲੇਸ਼ੀਆ ਸਟੋਰੀ ਸ਼ੁਰੂ ਹੁੰਦੀ ਇੱਕ ਬੰਦਾ ਹੁੰਦਾ ਬਜ਼ੁਰਗ 55 ਸਾਲ ਦਾ ਉਹ ਇੱਕ ਚਿੱਠੀ ਪੜਦਾ ਹੁੰਦਾ ਉਹ ਚਿੱਠੀ ਕਿੱਥੋਂ ਆਈ ਉਹ ਤੁਹਾਨੂੰ ਮੈਂ ਫਿਰ ਕਦੀ ਦੱਸਾਂਗਾ ਕਿਉਂਕਿ ਬੜੀਆਂ ਕੁੰਡੀਆਂ ਨੇ ਫਿਰ ਸਟੋਰੀ ਦਾ ਨਾ ਇੰਟਰਸਟ ਮਰ ਜਾਂਦਾ ਬਜ਼ੁਰਗ ਨੇ ਚਿੱਠੀ ਪੜਦਾ ਹੁੰਦਾ ਗੁਰਦੇਵ ਸਿੰਘ ਚਿੱਠੀ 'ਚ ਲਿਖਿਆ ਹੁੰਦਾ ਪੀ ਜਾਜ ਦਾ ਨਾ ਬੰਦੋਬਸਤ ਕਰੋ ਠੀਕ ਪੀ ਕੈਨੇਡਾ ਦੇ ਵਿੱਚ ਨਾ ਸਿੱਖਾਂ ਦੇ ਖਿਲਾਫ ਕਾਨੂੰਨ ਬਣਾਏ ਗਏ ਨੇ ਸਿੱਖਾਂ ਦੀ ਕੋਈ ਨਹੀਂ ਸੁਣ ਰਿਆ ਤੇ ਹੁਣ ਨਾ ਆਪਾਂ ਉੱਥੇ ਪਹੁੰਚ ਕੇ ਨਾ ਸਰਕਾਰ ਦੇ ਮੂੰਹ ਤੇ ਚਪੇੜ ਮਾਰਨੀ ਤੇ ਆਪਣੇ ਬੰਦੇ ਜਿਹੜੇ ਫੌਜੀ ਇਹਨਾਂ ਦੇ بڑے بڑے ਫਿਰਦੇ ਨੇ ਵੀ ਅਸੀਂ ਫੌਜ ਚ ਭਰਤੀ ਹੋਣਾ ਫੌਜ ਚ ਭਰਤੀ ਹੋਣਾ ਅੰਗਰੇਜ਼ਾਂ ਦੀ ਨੌਕਰੀ ਕਰ ਰਹੀ ਉਹਨਾਂ ਨੂੰ ਵੀ ਸਭ ਕੁਝ ਸਿਖਾਈਏ ਵੀ ਕਿੰਨੇ ਕਨੇ ਆ ਗੋਰੇ ਸਾਡੀ ਗੱਲਾਂ ਸੁਣਦੇ ਮੰਨਦੇ ਨੇ ਤੇ ਗੁਰਦੇਵ ਸਿੰਘ ਉਹ ਚਿੱਠੀ ਜੇਬ ਚ ਪਾਉਂਦੇ ਨੇ ਤੇ ਲੱਗ ਜਾਂਦੇ ਨੇ ਜਹਾਜ਼ ਲੱਭਣ ਜਿਹੜਾ ਜਹਾਜ਼ ਹੁਣ ਕਿਉਂਕਿ ਗੋਰਿਆਂ ਨੇ ਕਾਨੂੰਨ ਬਣਾਏ ਹੁੰਦੇ ਨੇ ਵੀ ਜਿਹੜੇ ਵੀ ਦੇਸ਼ ਤੋਂ ਆਣਾ ਉਥੋਂ ਜਹਾਜ਼ ਸ਼ੁਰੂ ਹੋਵੇ ਤੇ ਕੈਨੇਡਾ ਆ ਕੇ ਰੁਕੇ ਸਿੱਧਾ ਕਿਤੇ ਸਟੇ ਨਾ ਹੋਵੇ ਤੇ ਨਾ ਕਿਸੇ ਹੋਰ ਦੇਸ਼ ਦਾ ਜਾ ਜਾਵੇ ਡਾਇਰੈਕਟ ਫਲਾਈਟ ਕਹ ਦੋ ਕਿ ਇੰਡੀਆ ਨੇ ਆਣਾ ਤੇ ਇਹ ਡਾਇਰੈਕਟ ਫਲਾਈਟ ਫਲੈਟ ਨਹੀਂ ਡਾਇਰੈਕਟ ਸ਼ਿਪ ਸ਼ਿਪ ਫਲੈਟ ਨਹੀਂ ਤੇ ਠੀਕ ਹੈ ਫਰਿਸ਼ ਭਾਜੀ ਹੁਣ ਗੁਰਦੇਵਤ ਸਿੰਘ ਨਾ ਮਲੇਸ਼ੀਆ ਜਹਾਜ਼ ਲੱਭਦਾ ਹੈ ਮਲੇਸ਼ੀਆ ਜਿੱਥੇ ਰਹਿ ਰਿਹਾ ਹੈ ਨਹੀਂ ਜਹਾਜ਼ ਲੱਭਦਾ ਸਿੰਗਾਪੁਰ ਜਾਂਦੇ ਨੇ ਨਹੀਂ ਜਹਾਜ਼ ਲੱਭਦੇ ਗੁਰਦੇਵਤ ਸਿੰਘ ਹੁੰਦੇ ਨੇ ਇੱਕ ਵਪਾਰੀ ਠੀਕ ਹੈ ਵਪਾਰੀ ਹੁੰਦੇ ਨੇ ਠੇਕੇ ਠੋਕੇ ਲੈਂਦੇ ਹੁੰਦੇ ਨੇ ਸੜਕਾਂ ਦੇ ਰੇਲਵੇਾਂ ਦੇ ਹੋਰ ਵੀ بڑے ਕੰਮ ਕਰਦੇ ਦੁੱਧ ਦੇ ਵੀ ਤੇ ਮਲੇਸ਼ੀਆ ਜਾਜ ਲੱਭਦੇ ਨਹੀਂ ਲੱਭਦਾ ਫੇਰ ਆਉਂਦੇ ਨੇ ਸਿੰਗਾਪੁਰ ਸਿੰਗਾਪੁਰ ਜਾਜ ਲੱਭਦੇ ਨਹੀਂ ਲੱਭਦਾ ਫੇਰ ਆਉਂਦੇ ਨੇ ਏ ਚਾਈਨਾ ਚਾਈਨਾ ਚਾ ਕੇ ਜਾਜ ਲੱਭਦੇ ਨੇ ਇਹਨਾਂ ਨੂੰ ਲੱਭ ਜਾਂਦਾ ਜਾਜ ਪੈਸੇ ਦੇਣ ਲੱਗਦੇ ਨੇ ਤੇ ਗੋਰੇ ਮੁਕਰ ਜਾਂਦੇ ਗੋਰੇ ਕਹਿੰਦੇ ਨਹੀਂ ਨਹੀਂ ਅਸੀਂ ਨਹੀਂ ਤੈਨੂੰ ਜਾਜ ਦੇਣਾ ਤੂੰ ਜਹਾਜ਼ ਕਿਤੇ ਸਾਡੀ ਸਰਕਾਰ ਦੇ ਖਿਲਾਫ ਤੇ ਨਹੀਂ ਵਰਤਣਾ ਉਹਨਾਂ ਨੂੰ ਕਿਤੇ ਪਿੰਕ ਮਿਲ ਜਾਂਦੀ ਵੀ ਇਹ ਸਰ ਇਹ ਜਹਾਜ਼ ਕਿਉਂ ਖਰੀਦ ਰਿਆ ਬਾਬਾ ਗੁਰਦੇਵ ਸਿੰਘ ਨਹੀਂ ਦੱਸਦੇ ਵੀ ਮੈਂ ਕਹਾਂ ਤੂੰ ਜਹਾਜ਼ ਲੈ ਰਿਆ ਜੇ ਜਹਾਜ਼ ਖਰੀਦਣਾ ਦਾ ਉਹ ਤੇ 10 ਰੁਪਏ ਮੈਂ ਆਪਣੇ ਪਰਸਨਲ ਯੂਜ਼ ਵਾਸਤੇ ਲੈਣਾ ਤੇ ਉਹ ਮੁਕਰ ਜਾਂਦੇ ਗੋਰੇ ਉਹ ਕਹਿੰਦੇ ਨਹੀਂ ਫਿਰ ਬਾਬਾ ਜੀ ਨੂੰ ਨਾ ਇੱਕ ਬੰਦਾ ਲੱਭਦਾ ਜਰਮਨ ਦਾ ਜਰਮਨ ਦੇ ਕੰਦਾ ਬੰਦਾ ਹਾਂ ਉਹ ਕਹਿੰਦਾ ਕੀ ਲੱਭਦਾ ਪਿਆ ਕਹਿੰਦਾ ਜਹਾਜ਼ ਚਾਹੀਦਾ ਯਾਰ ਇੱਕ ਕਹਿੰਦਾ ਆਜਾ ਤੈਨੂੰ ਮੈਂ ਦਿਵਾਵਾਂ ਜਹਾਜ਼ ਬਾਬਾ ਜੀ ਨੂੰ ਪਿੱਛੇ ਲੈ ਜਾਂਦਾ ਤੇ ਇੱਕ ਕੰਪਨੀ 'ਚ ਲੈ ਜਾਂਦਾ ਕਹਿੰਦਾ ਦੇ ਇਹਨਾਂ ਨੂੰ 1100 ਪਾਉਂਡ ਮਹੀਨੇ ਦੇ ਤੇ ਆ ਸੈਂਡ ਕਰ ਤੇ ਤੈਨੂੰ ਜਾਜ ਦੇ ਦਿੰਦੇ ਨੇ ਉਹ ਜਾਜ ਦੇ ਦਿੰਦੇ ਨੇ ਉਹਨੂੰ ਜਾਪਾਨ ਕੰਪਨੀ ਦਾ ਜਾਜ ਹੁੰਦਾ ਕੰਮ ਕਾਟਾ ਮਾਰੂ ਬਾਬਾ ਜੀ ਜਾਜ ਲੈ ਲੈਂਦੇ ਨੇ ਜਾਜ ਦੀਆਂ ਚਾਬੀਆਂ ਸ਼ਾਬੀਆਂ ਲੈ ਕੇ ਜਿਹੜੇ ਪੇਪਰ ਹੁੰਦੇ ਨੇ ਉਹ ਲੈ ਕੇ ਆ ਜਾਂਦੇ ਨੇ ਹੁਣ ਬਾਬਾ ਜੀ ਇਕੱਲੇ ਤੇ ਨਹੀਂ ਜਾ ਸਕਦੇ ਹਾਂਜੀ ਕੈਨੇਡਾ ਕਿਉਂਕਿ ਜਦੋਂ ਕਾਨੂੰਨ ਬਣਾਏ ਨੇ ਕਾਨੂੰਨ ਇਹ ਸਿੱਖਾਂ ਵਾਸਤੇ ਹੁਣ ਸੰਗਤ ਚਾਹੀਦੀ ਏ ਜਿਹੜੀ ਉਹ ਕਾਨੂੰਨਾਂ ਨੂੰ ਤੋੜ ਸਕੇ ਉਹਨਾਂ ਦੇ ਕੇ ਧਰਨਾ ਦੇ ਸਕੇ ਵੀ ਨਹੀਂ ਹੈਣਾ ਉੱਥੇ ਜਾ ਕੇ ਕੈਨੇਡਾ ਚ ਸੰਗਤ ਚਾਹੀਦੀ ਹੁਣ ਬਾਬਾ ਜੀ ਚਾਈਨਾ ਦੇ ਵਿੱਚ ਨਾ ਗਏ ਹੁੰਦੇ ਨੇ ਤੇ ਉੱਥੇ ਹਾਂਗਕਾਂਗ ਚ ਨਾ ਗੁਰਦਵਾਰੇ ਗੁਰਦਵਾਰਾ ਵੀ ਹੁੰਦਾ ਸਿੱਖਾਂ ਦਾ ਕਿਉਂਕਿ ਉੱਥੇ ਨਾ ਛੋਣੀਆਂ ਹੁੰਦੀਆਂ ਫੌਜੀ ਦੀਆਂ ਤੇ ਉਦੋਂ ਨਾ ਉੱਥੇ ਚਾਈਨਾ ਦੇ ਵਿੱਚ ਨਾ ਉਹਨਾਂ ਜਮਾਨਿਆਂ ਚ ਨਾ ਜਿਹੜੇ ਚਾਈਨਾ ਦੇ ਵੱਡੇ ਬਿਜ਼ਨਸਮੈਨ ਹੀ ਹੁੰਦੇ ਉਹਨਾਂ ਦੇ ਚੌਂਕੀਦਾਰ ਵੀ ਸਿੱਖ ਹੀ ਹੁੰਦੇ ਨੇ ਕਿਉਂਕਿ ਲੰਬੇ ਉੱਚੇ ਹੁੰਦੇ ਨੇ ਉਹਨਾਂ ਚੌਂਕੀਦਾਰ ਆਪਣੇ ਬੋਡੀਗਾਰਡ ਵੀ ਸਿੱਖਾਂ ਨੂੰ ਪ੍ਰੇਫਰੈਂਸ ਕਰਦੇ ਨੇ ਇਸ ਕਰਕੇ ਨਾ ਚਾਈਨਾ ਚ ਸਿੱਖਾਂ ਦੀ ਬੜੀ ਆਬਾਦੀ ਹੁੰਦੀ ਕੋਈ ਫੌਜੀ ਹੁੰਦਾ ਕੋਈ ਚੌਂਕੀਦਾਰ ਹੁੰਦਾ ਤੇ ਉੱਥੇ ਨਾ ਗੁਰਦਰਾਂ ਹੁੰਦਾ ਤੇ ਹੁਣ ਨਾ ਬਾਬ ਹਰ ਸੰਡੇ ਜਾ ਕੇ ਸਪੀਚ ਕਰਦੇ ਨੇ ਕਿ ਗੋਰੇ ਸਾਡੇ ਨਾਲ ਧੱਕਾ ਕਰ ਰਹੇ ਨੇ ਸਾਡੇ ਪੰਜਾਬੀਆਂ ਦੇ ਹੱਕਾਂ ਤੇ ਡੱਕਾ ਮਾਰ ਰਹੇ ਨੇ ਆਪਾਂ ਇਹਨਾਂ ਨੂੰ ਸਬਕ ਸਿਖਾਣਾ ਹੈ ਚਲੋ ਚੱਲੀਏ ਉੱਥੇ ਕੈਨੇਡਾ 500 ਬੰਦਾ ਤਿਆਰ ਹੋ ਜਾਂਦਾ ਤੇ ਬਾਬਾ ਜੀ ਸਮਾਨ ਰੱਖਦੇ ਹੁੰਦੇ ਨੇ ਜਾਜ ਲੰਗਰ ਮੰਜੇ ਹੋਰ ਵੀ ਦਵਾਈਆਂ ਮੁਸਾਫਰਾ ਵਾਸਤੇ ਇਹਨਾਂ ਨੂੰ ਕੀ ਹੁੰਦਾ ਇੱਕ ਬੰਦਾ ਆਂਦਾ ਭਜਦਾ ਭਜਦਾ ਜਾਜ ਦੇ ਵਿੱਚ ਸਮਾਨ ਲਦਾ ਰਹੇ ਨੇ ਬੰਦਾ ਹਾਂ ਦਾ ਕਹਿੰਦਾ ਬਾਬਾ ਜੀ ਤੁਹਾਡੇ ਦਫ਼ਤਰ ਤੇ ਨਾ ਜਿਹੜੇ ਗੁਰਦੁਆਰੇ ਚ ਤੁਸੀਂ ਸਪੀਚ ਦਿੰਦੇ ਹੋ ਉਥੇ ਨਾ ਛਾਪਾ ਪੈ ਗਿਆ ਅੱਛਾ ਤੇ ਉਥੇ ਦੀ ਸੰਗਤ ਨੂੰ ਨਾ ਪੁਲਿਸ ਪੁਲਿਸ ਡਰਾ ਰਹੀ ਏ ਹੁਣ ਪੁਲਿਸ ਨੇ ਜਿੱਦੂ ਛਾਪਾ ਮਾਰੇ ਨਾ ਬਾਬਾ ਜੀ ਗੁਰਦੁਆਰੇ ਜਾ ਕੇ ਵੇਖਦੇ ਨੇ ਸਾਰੇ ਨਾ ਸੰਗਤ ਇਹਦਾ ਵਿਚਾਰੀ ਟਾ ਢੇਰੀਓ ਕਿ ਨਾ ਜ਼ਮੀਨ ਤੇ ਲੰਮੀ ਪਈ ਹੁੰਦੀ ਪੀ ਯਾਰ ਅਸੀਂ ਕੈਨੇਡਾ ਜਾਣਾ ਸੀ ਸਾਡੇ ਇੱਥੇ ਇਹਨਾਂ ਨੇ ਦਬਕੇ ਮਾਰਨੇ ਸ਼ੁਰੂ ਕਰਤੇ ਅਸੀਂ ਨਹੀਂ ਜਾਣਾ ਕੈਨੇਡਾ ਕਨੂਡਾ ਉੱਥੇ ਜਾ ਕੇ ਵੀ ਸਾਨੂੰ ਡਾਂਗਾ ਹੀ ਪੈਣੀ ਆ ਇਹ ਤੇ ਇੱਥੇ ਹੀ ਅਜੇ ਤੱਕ ਗੱਲ ਲੀਕ ਵੀ ਨਹੀਂ ਹੋਈ ਤੇ ਪਹਿਲੇ ਸਾਡੇ ਤੇ ਛਾਪੇ ਪੈ ਲੱਗ ਪਏ ਉਹਨਾਂ ਚੋਂ ਨਾ 500 ਬੰਦੇ ਤਿਆਰ ਹੋਏ ਹੁੰਦੇ ਨੇ ਤੇ ਵਿੱਚੋਂ ਨਾ ਵਿਚਾਰੇ ਡਰ ਕੇ ਸਿਰਫ 165 ਹੀ ਰਹਿ ਜਾਂਦੇ ਬਾਕੀ ਮੁੱਕਰ ਜਾਂਦੇ ਨੇ ਡਰ ਜਾਂਦੇ ਨੇ ਵੀ ਅਸੀਂ ਨਹੀਂ ਕੈਨੇਡਾ ਜਾਣਾ ਬਾਬਾ ਜੀ ਬੜੇ ਪਰੇਸ਼ਾਨ ਤੇ ਬਾਬਾ ਜੀ ਨੂੰ ਸਗੂ ਇੱਕ ਸਰਟੀਫਿਕੇਟ ਵੀ ਨਹੀਂ ਮਿਲਦਾ ਹੁੰਦਾ ਇੱਕ ਐਂਡਲਾ ਪੇਪਰ ਰਹਿ ਗਿਆ ਹੁੰਦਾ ਬਾਕੀ ਸਾਰੇ ਪੇਪਰ ਮਿਲ ਗਏ ਹੁੰਦੇ ਨੇ ਸਿਰਫ ਇੱਕ ਪੇਪਰ ਨਹੀਂ ਮਿਲ ਦਿੰਦਾ ਉਹ ਪੇਪਰ ਪਤਾ ਕੌਣ ਨਹੀਂ ਦਿੰਦਾ ਹੁੰਦਾ ਚਾਈਨਾ ਦਾ ਜਿਹੜੇ ਸ਼ਹਿਰ ਚ ਗੁਰਦਰਾ ਹੁੰਦਾ ਨਾ ਉੱਥੇ ਦਾ ਇੱਕ ਸਰਪੰਚ ਹੁੰਦਾ ਹੋ ਕਾਂਗ ਦਾ ਸਰਪੰਚ ਕਹਿ ਲੋ ਉਹ ਪੇਪਰ ਨਹੀਂ ਦਿੰਦਾ ਹੁੰਦਾ ਬਾਬਾ ਜੀ ਨੂੰ ਕਿਉਂਕਿ ਉਹ ਗੋਰਿਆਂ ਨੂੰ ਨਾ ਕੈਨੇਡਾ ਖਬਰ ਪਹੁੰਚਾਉਂਦਾ ਹੁੰਦਾ ਹੈ ਵੀ ਇੱਕ ਇੱਥੇ ਬੁੱਢਾ 55 ਸਾਲ ਦਾ ਉਹ ਜਹਾਜ਼ ਤਿਆਰ ਕਰ ਰਿਹਾ ਹੈ ਗੁਰਦਰਾ ਜਾ ਕੇ ਸਪੀਚ ਦਿੰਦਾ ਹੈ ਸਿੰਘਾਂ ਨੂੰ ਤਿਆਰ ਕਰਦਾ ਹੈ ਵੀ ਆਪਾਂ ਕੈਨੇਡਾ ਜਾਣਾ ਹੈ ਉਹ ਕਿਤੇ ਤੁਹਾਡੇ ਖਿਲਾਫ ਨਾ ਕੋਈ ਧਰਨੇ ਦੀ ਯੋਜਨਾ ਬਣਾ ਰਿਹਾ ਹੈ ਤੁਸੀਂ ਮੈਨੂੰ ਦੱਸੋ ਮੈਨੂੰ ਜਹਾਜ਼ ਦਾ ਸਰਟੀਫਿਕੇਟ ਦਵਾ ਕਿ ਨਾ ਦਵਾ ਉਹ ਕੈਨੇਡਾ ਸਰਕਾਰ ਉਹਦੀ ਉਹਦੇ ਮੈਸੇਜ ਨੂੰ ਕੋ ਤੇ ਉਹ ਵੀ ਬੜੇ ਦਿਨ ਵੇਟ ਕਰਦਾ ਬਾਬਾ ਜੀ ਨੂੰ ਨਾ ਟਰੱਕ ਦੀ ਬਤੀ ਪਿੱਛੇ ਲਾਈ ਰਿਹਾਦਾ ਜਿਵੇਂ ਸੈਂਡ ਕਰਕੇ ਦਿਨ ਅੱਜ ਸੈਂਡ ਕਰਕੇ ਦਿਨਾ ਜਹਾਜ ਮੰਨ ਲੈ 30 ਤਰੀਕ ਚੱਲਣਾ ਸੀ ਤੇ ਉਹ ਸਰਟੀਫਿਕੇਟ ਲੇਟ ਕਰੀ ਜਾ ਰਿਹਾ ਸੀ ਇੱਕ ਤਰੀਕ ਹੋ ਗਈ ਦੋ ਤਰੀਕ ਹੋ ਗਈ ਸਮਝੇਗਾ ਇਦਾਂ ਦਿਨ ਲੰਗੀ ਜਾ ਰਹੀ ਸੀ ਉਹ ਸਰਟੀਫਿਕੇਟ ਨਹੀਂ ਦਿੰਦਾ ਥਾਰ ਕੇ ਦੇ ਦਿੰਦਾ ਕਿਉਂਕਿ ਕੈਨੇਡਾ ਸਰਕਾਰ ਵੱਲ ਜਵਾਬ ਨਹੀਂ ਆਂਦਾ ਤੇ ਉਹ ਦੇ ਦਿੰਦਾ ਬਾਬਾ ਜੀ ਬਾਬਾ ਜੀ ਸਰਟੀਫਿਕੇਟ ਲੈ ਕੇ ਆਉਂਦੇ ਬੜੇ ਖੁਸ਼ ਹੁੰਦੇ ਪਰ ਯਾਤਰੀ 165 ਸੀ ਸਾਰੇ ਬਾਬਾ ਜੀ ਨੇ ਫਿਰ ਆਪਣੇ ਨਾਲ ਦੇਆਂ ਨੂੰ ਕਿਹਾ ਵੀ ਦੋ ਜਣਿਆਂ ਨੂੰ ਕਿਹਾ ਵੀ ਤੁਸੀਂ ਇੱਕ ਬੰਦਾ ਜਾਵੇ ਮਨੀਲਾ ਤੇ ਇੱਕ ਬੰਦਾ ਜਾਵੇ ਸ਼ੰਘਾਈ ਚਾਈਨਾ ਦਾ ਸ਼ਹਿਰ ਚੀ ਉੱਥੇ ਜਾ ਕੇ ਨਾ ਉੱਥੇ ਦੇ ਸਿੱਖਾ ਨੂੰ ਤੁਸੀਂ ਤਿਆਰ ਕਰੋ ਤੇ ਮੈਂ ਜਹਾਜ਼ ਲੈ ਕੇ ਪਹੁੰਚਦਾ ਬਾਬਾ ਜੀ ਹਾਂਗਕਾਂਗ ਤੂੰ ਤੁਰੇ ਸ਼ੰਘਾਈ ਗੇ ਚਾਈਨਾ ਦਾ ਸ਼ਹਿਰ ਹੀ ਹੈ ਸ਼ੰਘਾਈ ਗੇ ਸ਼ੰਘਾਈ ਤੂੰ ਸਿੰਘ ਲੱਦੇ 111 ਸਿੰਘ ਹੋਰ ਆ ਗਏ ਉੱਥੇ ਬਾਬਾ ਜੀ ਨੇ ਕਹੇ ਨਾ ਵੀ ਉੱਥੇ ਜਾ ਕੇ ਤੁਸੀਂ ਤਿਆਰ ਕਰੋ ਤੇ 111 ਸਿੰਘ ਤਿਆਰ ਹੋ ਗਏ ਉਹ ਜਿਹੜੇ ਬਾਬਾ ਜੀ ਨੇ ਆਪਣੇ ਦੋ ਸਾਥੀਆਂ ਨੂੰ ਕਹੇ ਨਾ ਉਹਨਾਂ ਨੂੰ ਬਾਬਾ ਜੀ ਨੇ ਤੇਜ਼ ਵਾਲੇ ਜਹਾਜ਼ ਭਜਾਇਆ ਜੜੀਏ ਜਿਹੜਾ ਉੱਡਦਾ ਜਹਾਜ਼ ਉਹਦੇ ਚ ਭੇਜਿਆ ਸੀ ਉਹਨਾਂ ਨੂੰ ਬਾਬਾ ਜੀ ਨੇ ਉਹਨਾਂ ਨੂੰ ਪਹਿਲਾਂ ਹੀ ਪਈ ਤੈਪੀ ਜਾ ਕੇ ਜਿੰਨੇ ਤੱਕ ਮੈਂ ਸਮੁੰਦਰੀ ਜਹਾਜ਼ ਲੈ ਕੇ ਪਹੁੰਚਣਾ ਸ਼ਹਿਰ ਚ ਤੁਸੀਂ ਫਲੈਟ ਫੜ ਕੇ ਪਹੁੰਚੋ ਤੁਹਾਡਾ ਹਫਤਾ ਹੈ ਤੁਸੀਂ ਸੰਗਤ ਤਿਆਰ ਕਰੋ ਤੇ ਉਹਨਾਂ ਨੇ ਸੰਗਤ ਤਿਆਰ ਕੀਤੀ ਬਾਬਾ ਜੀ ਨੂੰ ਜਹਾਜ਼ ਲੈ ਕੇ ਪਹੁੰਚੇ ਫਿਰ ਨਾਲ-ਨਾਲ ਜਿੱਥੇ-ਜਿੱਥੇ ਲੰਘਦੇ ਕਿਉਂ ਥੁਥੂ ਸੰਗਤ ਚੜਦੀ ਗਈ ਜਾਪਾਨ ਚ ਪਹੁੰਚੇ ਜਾਪਾਨ ਮੇ ਉਹਨਾਂ ਨੇ 85 ਬੰਦੇ ਚੜ੍ਹੇ ਉਥੋਂ ਉਹ ਤੋਂ ਬਾਬਾ ਜੀ ਨੇ ਕੋਲੇ-ਕੋਲੇ ਵੀ ਰੱਖੇ ਪੀ ਨੂੰ ਕੈਨੇਡਾ ਜਾ ਕੇ ਵੇਚਾਂਗੇ ਉਦੋਂ ਕੈਨੇਡਾ ਕੋਲਿਆਂ ਦਾ ਬੜਾ ਵਪਾਰ ਹੁੰਦਾ ਸੀ ਸ਼ਿਪ ਵੀ ਫਿਰ ਇਹਨਾਂ ਨੇ ਇੱਕ ਸ਼ਿਪ ਵੀ ਕੋਲੇ ਤੇ ਚਲਾਉਣੀ ਹੋਣੀ ਆ ਬੈਲਕੋਲ ਫਰੇਸੀ ਪਾਜੀ ਬੋਸੋਨੀ ਕਾਰਡ ਕੱਢੀ ਤੂੰ ਤੇ ਉਹ ਫਰੇਸੀ ਪਾਜੀ ਕੀ ਕਹਿੰਦੇ ਨੇ ਵੀ ਇਹਨਾਂ ਨੇ ਡਾਕਟਰ ਵੀ ਇੱਕ ਰੱਖ ਲਿਆ ਜਿਹੜੇ ਕੋਈ ਬਿਮਾਰਸ਼ ਮਾਰਨ ਹੋਵੇ ਵਿੱਚ 500 ਬੰਦਾ 376 ਬੰਦੇ ਸੀ ਟੋਟਲ ਜੱਜ ਜਿਹੜੇ ਕੈਨੇਡਾ ਗਏ ਤੇ ਉਹਨਾਂ ਦੀ ਸਿਹਤ ਬੁਖਾਰ ਬਖੂਰ ਨਾਲ ਜਿਹੜੇ ਡਾਕਟਰ ਵੀ ਰੱਖ ਲਿਆ ਡਾਕਟਰ ਦਾ ਨਾਮ ਸੀ ਰਘੂਨਾਥ ਉਹ ਡਾਕਟਰ ਸੀ ਸਰਕਾਰ ਦਾ ਟੋਟ ਹਾਂਜੀ ਉਹ ਸਰਕਾਰ ਨੂੰ ਪੂਰੀ ਜਾਣਕਾਰੀ ਦੇ ਰਿਹਾ ਸੀ ਖੁਫੀਆ ਬਾਬਾ ਜੀ ਚਲੋ ਜੀ ਜਹਾਜ਼ ਜਾਪਾਨ ਤੋਂ ਤੁਰਦਾ 20 ਦਿਨਾਂ ਬਾਅਦ ਪਹੁੰਚ ਜਾਂਦਾ ਕੈਨੇਡਾ ਵੈਂਕੂਵਰ ਬੰਦਰਗਾਹ ਦੇ ਉੱਤੇ ਪੋਰਟ ਤੇ ਜਹਾਜ਼ ਵੇਖ ਕੇ ਕੈਨੇਡਾ ਸਰਕਾਰ ਕਹਿ ਲੱਗ ਪਣੀ ਓ ਪਿੱਛੇ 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 ਤੁਹਾਨੂੰ ਆਗਿਆ ਨਹੀਂ ਇੱਥੇ ਆਂਦੀ ਪਿੱਛੇ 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 ਬਾਬਾ ਜੀ ਕਹਿੰਦੇ ਇਹ ਕੀ ਗੱਲ ਵੀ ਸਾਨੂੰ ਦੱਸਣ ਤੇ ਦੋ ਵੀ ਅਸੀਂ ਆਏ ਆ ਬਾਅਦ ਚ ਭਾਵੇਂ ਸਾਨੂੰ ਭੇਜ ਦੋ ਪਰ ਦੱਸਣ ਤੇ ਦੋ ਵੀ ਸਾਡਾ ਜਹਾਜ਼ ਇੱਥੇ ਆਇਆ ਇਨੇ ਮਸਾਫਰ ਲੈ ਕੇ ਆਇਆ ਤੇ ਸਾਨੂੰ ਵਜ੍ਹਾ ਦੱਸ ਦੋ ਅਸੀਂ ਚੱਲ ਜਾਈਏ ਵਾਪਸ ਕੋਈ ਮਸਲਾ ਨਹੀਂ ਹੈ ਨਾ ਬਾਬਾ ਜੀ ਤੇ ਚਾਹੁੰਦੇ ਸੀ ਬਾਬਾ ਜੀ ਦਾ ਮਤਲਬ ਇਹ ਨਹੀਂ ਕਿ ਉਹ ਕੋਈ ਦਵਾਈਆਂ ਦਿੰਦੇ ਜਾਂ ਦਾ ਦੇ ਵੀ ਤੁਹਾਡੇ ਘਰ ਪੁੱਤਰ ਹੋ ਜਾਏਗਾ ਮਤਲਬ ਕਿ ਵੈਸੇ ਉਮਰ ਵਡੇਰੀ ਸੀ ਤਾਂ ਬਾਬਾ ਜੀ ਉਹਨੂੰ ਕਹਿੰਦੇ ਨੇ ਉਹ ਆਮ ਬੰਦੇ ਸੀ ਸਾਡੇ ਵਰਗੇ ਤੇ ਉਹ ਕਹਿੰਦੇ ਵੀ ਨਹੀਂ ਯਾਰ ਸਾਨੂੰ ਹਨਾ ਮਿਲਣ ਦੋ ਸਰਕਾਰੀ ਬੰਦਿਆਂ ਨਾਲ ਵੀ ਭੇਜਣਾ ਸਾਨੂੰ ਭੇਜ ਉਹ ਨਹੀਂ ਮੰਨਦੇ ਗੱਲ ਉਹ ਕਹਿੰਦੇ ਨਹੀਂ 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 15 ਦਿਨ ਤੇ ਬਾਬਾ ਜੀ ਨੂੰ ਕੰਡੇ ਤੇ ਨਹੀਂ ਲੱਗਣ ਦਿੱਤਾ ਜਾਂਦਾ ਸਿਰਫ ਕਿਹਨੂੰ ਲਾਇਆ ਜਾਂਦਾ ਜਿਹੜਾ ਡਾਕਟਰ ਨਹੀਂ ਹੁੰਦਾ ਗੋਰੀਆਂ ਦਾ ਟੋਟ ਉਹਨੂੰ ਤੇ ਉਹਦੇ ਨਾਲ ਦੇ 20 ਬੰਦਿਆਂ ਨੂੰ ਜਿਹੜੇ ਉਹਨੇ ਸਫਰਚ ਕੀਤੇ ਹੁੰਦੇ ਵੀ ਆ ਸਾਡਾ ਹੀ ਬੰਦਾ ਸਰਕਾਰ ਦੇ ਨੂੰ ਲਾ ਦੋ 20 ਬੰਦੇ ਲਾਤੇ ਬਾਕੀਆਂ ਨੂੰ ਟਰੱਕ ਦੀ ਬੱਤੀ ਪਿੱਛੇ ਲਾ ਕੇ ਰੱਖਦੇ ਨੇ ਵੀ ਅੱਜ ਤੁਹਾਡੀ ਗੱਲਬਾਤ ਸਰਕਾਰ ਨਾ ਕਰਾ ਨੇ ਅੱਜ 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 ਬਾਬਾ ਜੀ ਵੇਖੋ 60 ਦਿਨ ਰਹਿੰਦੇ ਨੇ ਉੱਥੇ ਜਾਚ ਕੰਡੇ ਦੇ ਹੀ ਕੰਡੇ ਦੇ ਰਹਿੰਦੇ ਨੇ ਉਹ ਬਾਬਾ ਜੀ ਦਾ ਤਾਂ ਨਾ ਭਣਿਆ ਕਾਬਾ ਘਟਾ ਮਾਰੂ ਜਾਚ ਰੇ ਕੋ ਕਾਨੂੰਨੀ ਲੜਾਈ ਲੜਦੇ ਨੇ ਉਹਨਾਂ ਨੂੰ ਸੰਗਤ ਫਿਰ ਮਿਲਣ ਆਂਦੀ ਕੈਨੇਡਾ ਦੀ ਹਾਲਾਂਕਿ ਕੈਨੇਡਾ ਸਰਕਾਰ ਨੇ ਕਿਹਾ ਕਿਸੇ ਨੇ ਨਾ ਜਹਾਜ਼ ਦੇ ਉੱਪਰ ਨਾ ਚੜ੍ਹਣਾ ਨਾ ਜਹਾਜ਼ ਤੋਂ ਥੱਲੇ ਆ ਕੇ ਕਿਸੇ ਨੇ ਸ਼ਹਿਰ ਚ ਐਂਟਰ ਹੋਣਾ ਨਹੀਂ ਤੇ ਗੋਲੀ ਮਾਰਾਂਗੇ ਇੱਕ ਦਿਨ ਇਹਨਾਂ ਨੂੰ ਡਰਾਉਣ ਵਾਸਤੇ ਰਾਤ ਰਾਤ ਨੂੰ ਇਹਨਾਂ ਨੇ ਪੁਲਿਸ ਵੀ ਭੇਜੀ ਕੈਨੇਡਾ ਦੀ ਪੁਲਿਸ ਭੇਜੀ ਤੇ ਜਿਹੜੇ ਹੁਣ ਕੋਲੇ ਪਏ ਹੀ ਇਹਨਾਂ ਕੋਲ ਇਹਨਾਂ ਨਾਲ ਜਿੱਦੈ ਪੁਲਿਸ ਵੇਖੀ ਹੋਵੇ ਸ਼ੁਰੂ ਬਿਸ਼ਨਾ ਤਫਾਨ ਸਿੰਘ ਗੰਡਾ ਸਾਰੇ ਜਿਹਨੇ ਉਹ ਗੁਲਾਬ ਸਿੰਘ ਹੋ ਜਾ ਸ਼ੁਰੂ ਕੋਲਿਆਂ ਦੀ ਬਰਬਾਦ ਕਰਕੇ ਪੁਲਿਸ ਵਾਲੇ ਭਜਾ ਤੇ 20 ਪੁਲਿਸ ਵਾਲੇ ਜ਼ਖਮੀ ਵੀ ਕਰਤੇ ਇਹਨਾਂ ਨੇ ਤੇ ਜਾਗੀ ਦੇ ਲਾਗੇ ਨਾ ਪੁਲਿਸ ਨਹੀਂ ਲੱਗਣ ਦਿੱਤੀ ਫਿਰ ਕੀ ਇਹਨਾਂ ਨੇ ਸਰਕਾਰ ਨੇ ਕਿਹਾ ਵੀ ਇਹਦੇ ਜਾਂਦੇ ਨਹੀਂ ਪਏ ਜਾ ਰਹੇ ਤਾਂ ਠੀਠੋ ਕੇ ਬੈਠੇ ਨੇ ਸਰਕਾਰ ਨੇ ਇੱਕ ਸਰਕਾਰ ਕੋਲ ਨਾ ਉਹਦੂ ਜਹਾਜ਼ ਹੁੰਦਾ ਸੀ ਬੜਾ ਖਤਰਨਾਕ ਜਹਾਜ਼ ਉਹਦਾ ਨਾਮ ਹੁੰਦਾ ਰੈਂਬੋ ਜਹਾਜ਼ ਇਹ ਕਹਿੰਦੇ ਜਰ ਇਦਾਂ ਦੀ ਮੰਦੇ ਤਾਂ ਪਰ ਰੈਂਬੋ ਜਹਾਜ਼ ਨੂੰ ਪਾਣੀ 'ਚ ਉਤਾਰਦੇ ਆ ਉਹ ਇਹਨਾਂ ਨੂੰ ਬੰਨ ਕੇ ਨਾ ਤੇ ਦੂਰ ਤੱਕ ਛੱਡ ਕੇ ਆਂਦੇ ਤੇ ਜਿੱਦੈ ਸਿੱਖਾਂ ਨੂੰ ਪਤਾ ਲੱਗਾ ਹਾਲਾਂਕਿ ਜੇ ਫਿਲਮ ਬਣੇ ਨਾ ਤੇ ਕਿੱਦਾਂ ਉਹਨਾਂ ਦੇ 2 ਮਹੀਨੇ ਗੁਜ਼ਰੇ ਕੰਡੇ ਤੇ ਬੜੀ ਡਿਟੇਲ 'ਚ ਫਿਲਮ ਬਣੇ ਹਾਲਾਂਕਿ ਇੱਕ ਵਾਰੀ ਦੋ ਮਹੀਨੇ ਰਏ ਨਾ ਇਥੇ ਕੈਨੇਡਾ ਕੱਡੇ ਤੇ ਮਹੀਨੇ ਕ ਬਦ ਨੇ ਇਹਨਾਂ ਦਾ ਜਹਾਜ਼ ਛੁੱਟ ਚੱਲਾ ਹੀ ਇਹਨਾਂ ਦੇ ਥੋਂ ਮਤਲਬ ਕਿ ਕੰਪਨੀ ਕੋ ਵਾਪਸ ਚੱਲ ਚੱਲਾ ਹੀ ਇਹਨਾਂ ਨੇ ਕਿਰਾਏ ਤੇ ਰਿਆ ਸੀ ਨਾ 11000 ਪੌਂਡ ਦੇ ਕੇ ਮਹੀਨੇ ਵਾਸਤੇ ਉਹ ਕੰਪਨੀ ਕੋ ਚੱਲ ਚੱਲਾ ਸੀ ਤੇ ਬਾਬਾ ਜੀ ਨੇ ਜੜੀ ਕਿ ਪੂਰੀ ਲਹਿਰ ਖਤਮ ਹੋ ਜਾਣੀ ਸੀ ਪਰ ਬਾਬਾ ਜੀ ਨੇ ਬੜੇ ਦਾਅ ਪੇਜ ਖੜੇ ਉਹ ਕੰਪਨੀ ਕੋ ਵਾਪਸ ਚੱਲਾ ਹੀ ਤੇ ਫਿਰ ਬਾਬਾ ਜੀ ਨੇ ਨਾ ਦੋ ਬੰਦੇ ਲੱਬੇ ਪ੍ਰਧਾਨ ਗੁਰਦਾਰੇ ਦੇ ਉੱਥੇ ਦੇ ਕਨੇਡਾ ਕੋਲ ਗੁਰਦੁਰਦੇ ਉਹਨਾਂ ਨੂੰ ਮਾਲਕ ਬਣਾਇਆ ਜਹਾਜ਼ ਦੇ ਫਿਰ ਜਹਾਜ਼ ਜਾਨੀ ਕਿ ਕੰਪਨੀ ਦੇ ਕੋਲੋਂ ਜਾਣੂ ਰਹਿ ਗਿਆ ਮਤਲਬ ਕਿ ਫਿਲਮ ਬਣੇ ਨਾ ਕੋਈ ਵੈਬ ਸੀਰੀਜ਼ ਬਣੇ ਪੂਰੀ ਡਿਟੇਲ ਨਾਲ ਕੰਮ ਹੋਵੇ ਮੈਂ ਤਾਂ ਬੜਾ ਸ਼ਾਰਟਕਟ ਸੁਣਾ ਰਿਹਾ ਵਾਂ ਤੇ ਫਿਰ ਕੀ ਹੋਇਆ ਫਰੇਸ਼ੀ ਭਾਜੀ ਜਦੋਂ ਪਤਾ ਲੱਗਾ ਨਾ ਵੀ ਇਹ ਵੈਂਕੂਵਰ ਦੀਆਂ ਸੰਗਤਾਂ ਨੂੰ ਵੀ ਇਹਨਾਂ ਨੇ ਰੈਂਬੋ ਜਹਾਜ਼ ਉਤਾਰਨਾ ਪਾਣੀ ਚ ਅੱਜ ਤੇ ਇਹਨਾਂ ਨੇ ਖਬਰ ਡਾਤੀ ਵੀ ਜੇ ਸਾਡੇ ਸਿੱਖ ਭਰਾਵਾਂ ਨੂੰ ਕੁਝ ਕੀਤਾ ਨਾ ਆਹੀ ਪੂਰੇ ਵੈਂਕੂਵਰ ਨੂੰ ਅੱਗ ਲਾ ਦੇਣੀ ਸਰਕਾਰ ਡਰ ਗਈ ਪਿਕੇ ਤੇ ਸਚੀਨਾ ਕਲਾਦ ਨੇ ਉਹਨਾਂ ਨੇ ਕਿਹਾ ਪਿ ਬੰਦੇ ਦੇ ਪੁੱਤਰ ਬਣੋ ਪੀਰ ਕਾਨੂੰਨ ਬਣਾਇਆ ਹੁਣ ਤੈਨੂੰ ਜਾਣਾ ਪੈਣਾ ਐ ਇੱਥੇ ਨਹੀਂ ਸਾਨੂੰ ਉਤਰਨ ਦੇਣਾ ਤੇ ਉਹ ਨਹੀਂ ਉਤਰਨ ਦਿੰਦੇ ਤੇ ਬਾਬਾ ਜੀ ਨੂੰ ਰਾਸ਼ਨ ਪਾਣੀ ਦੇ ਕੇ ਥੋੜਾ ਬੋਤਾ ਵਾਪਸ ਭੇਜ ਦਿੰਦੇ ਨੇ ਵਾਪਸ ਚੱਲ ਜਾਂਦੇ ਨੇ ਫਿਰ ਜਾ ਕੇ ਆਜ਼ਾਦੀ ਵਰੀ ਜਾਪਾਨ ਰੁਕਦੇ ਨੇ ਜਾਪਾਨ ਅੱਛਾ ਉਹਨਾਂ ਦਿਨਾਂ 'ਚ ਨਾ ਵਰਲਡ ਵਾਰ 1 ਲੱਗ ਗਈ ਸੀ ਠੀਕ ਤੇ ਜਾਜ ਸੀ ਹੁਣ ਜਰਮਨ ਦਾ ਸੌਰੀ ਜਾਪਾਨ ਦਾ ਦੇ ਜਾਪਾਨ ਦੀ ਤੇ ਜਰਮਨ ਦੀ ਨਾ ਆਪਸ 'ਚ ਉਹਦੂ ਖੜਕਦੀ ਸੀ ਇੰਗਲੈਂਡ ਦੀ ਵੀ ਖੜਕਦੀ ਵਰਲਡ ਵਾਰ 1 ਲੱਗੀ ਸੀ ਤੇ ਨਾ ਜਹਾਜ਼ ਸੀ ਜਰਮਨ ਦਾ ਤੇ ਉੱਤੇ ਜਰਮਨ ਦਾ ਝੰਡਾ ਲੱਗਾ ਸੀ ਬਿਲਕੁਲ ਤੇ ਸੌਰੀ ਜਾਪਾਨ ਦਾ ਝੰਡਾ ਲੱਗਾ ਸੀ ਜਾਪਾਨ ਦਾ ਜਹਾਜ਼ ਸੀ ਜਾਪਾਨ ਦਾ ਝੰਡਾ ਲੱਗਾ ਸੀ ਤੇ ਸਮੁੰਦਰ ਚੋਂ ਹਣ ਵਾਪਸ ਜਾ ਰਿਹਾ ਉਹ ਤੇ ਕੈਨੇਡਾ ਸਰਕਾਰ ਨੇ ਨਾ ਸਾਰੇ ਦੇਸ਼ਾਂ ਨੂੰ ਕਹਿਤਾ ਫੋਨ ਲਾ ਕੇ ਵੀ ਕੋਈ ਵੀ ਇਹਨਾਂ ਨੂੰ ਸਟੇ ਨਾ ਦੇਓ ਪਰ ਹੁਣ ਜਾਪਾਨ ਨੇ ਸਟੇ ਦੇਣੀ ਕਿਉਂਕਿ ਜਾਪਾਨ ਦਾ ਜਹਾਜ਼ ਸੀ ਪਰ ਬਾਕੀ ਕਿਸੇ ਦੇਸ਼ ਨੇ ਸਟੇ ਨਹੀਂ ਦਿੱਤੀ ਬਾਬਾ ਜੀ ਨੂੰ ਕੰਡੇ ਤੇ ਨਹੀਂ ਲੰਘਣ ਦਿੱਤਾ ਕਿ ਆ ਸਿੱਧਾ ਜਿੱਥੋਂ ਆਇਆ ਨਾ ਜਿੱਥੇ ਦਾ ਆਵੇਂ ਇੰਡੀਆ ਦਾ ਨਾ ਇੰਡੀਆ ਜਾ ਕੇ ਸਿੱਧਾ ਹੀ ਬ੍ਰੇਕ ਮਾਰ ਜਹਾਜ਼ ਦੀ ਔਰ ਕਿਤਨੀ ਰੁਕਣਾ ਪਰ ਬਾਬਾ ਜੀ ਨੇ ਫਿਰ ਵੀ ਜਪਾਨ ਬ੍ਰੇਕ ਮਾਰੀ ਤੇ ਜਿੱਦੈ ਜਪਾਨ ਵੜਾ ਲਗੇ ਨਾ ਵਾਪਸੀ ਤੇ ਤੇ ਫ੍ਰੈਸ਼ ਭਾਜੀ ਉਹ ਜਾ ਜਾ ਗਏ ਜਰਮਨ ਤੇ ਇਹਨਾਂ ਨੂੰ ਮਾਰਨ ਵਾਸਤੇ ਬੰਬ ਡਾਣ ਵਾਸਤੇ ਕਿਉਂਕਿ ਝੰਡਾ ਉੱਤੇ ਲੱਗਾ ਸੀ ਇਹ ਦੁਸ਼ਮਣ ਸੀ ਉਦੇਸ਼ ਜਰਮਨ ਤੇ ਜਪਾਨ ਪਰ ਇਹਨਾਂ ਨੂੰ ਪਤਾ ਸੀ ਕਿ ਇਹ ਕਾਂਡ ਹੋਣਾ ਹੈ ਹੁਣ ਸਟੋਰੀ ਚ ਐਂਟਰੀ ਕਿਦੀ ਹੁੰਦੀ ਹੈ ਇੱਕ ਬੜਾ ਵੱਡਾ ਕ੍ਰਾਂਤੀਕਾਰੀ ਹੋਇਆ ਬਾਬਾ ਸੋਹਣ ਸਿੰਘ ਪਕੜਨਾ ਜਿਨ੍ਹਾਂ ਨੇ ਗਦਰ ਮੂਵਮੈਂਟ ਚਲਾਈ ਸੀ ਉਹਨਾਂ ਦੀ ਐਂਟਰੀ ਹੁੰਦੀ ਉਹ ਪਹਿਲੇ ਗੇਟਮਿਟ ਕਰ ਦਿੱਤੀ ਹੁੰਦੀ ਉਹਨਾਂ ਨੇ ਜਾ ਕੇ ਨਾ ਜਪਾਨ ਦੇ ਵਿੱਚ ਵੀ ਸਾਡਾ ਜਹਾਜ ਆ ਰਿਹਾ ਤੇ ਇਹਨੂੰ ਤੁਸੀਂ ਨੁਕਸਾਨ ਨਾ ਪਹੁੰਚਾਇਆ ਤੇ ਉਹ ਜਿੱਦਾਂ ਹੀ ਵੇਖਦੇ ਨੇ ਵੀ ਸੇਖਣੇ ਅੰਦਰ ਉਹ ਅੰਦਰੋਂ ਛੰਡੀ ਜੀ ਵੀ ਹ ਲਹਿਰਾ ਦੇਦੇ ਵੀ ਅਸੀਂ ਆ ਜਹਾਜ ਕਿਸੇ ਹੋਰ ਦੇਸ਼ ਦਾ ਪਰ ਅਸੀਂ ਅੰਦਰ ਹੋ ਰਾ ਤੇ ਉਹ ਚੱਲ ਜਾਂਦਾ ਜਹਾਜ ਯਾਨੀ ਕਿ ਜੇ ਫਿਲਮ ਬਣੇ ਤੇ ਵੇਖੋ ਕਿੰਨੀ ਸਥਿਤੀ ਭਾਂਜਦੀ ਸੈਂਟੈਂਸ ਹਨਾ ਇੰਟੈਂਸਿਟੀ ਦੀ ਭਾਂਜਦੀ ਏ ਬੰਦੇ ਨੂੰ ਮਾਰਨਾ ਹਾਂ ਆ ਰਹੇ ਨੇ ਤੇ ਹੁਣ ਕੀ ਬਣੇਗਾ ਸਿੱਖਾਂ ਦਾ ਹਨਾ ਚਲੋ ਬਾਜ ਜਾਂਦੇ ਨੇ ਫਿਰ ਉਹ ਜਾਪਾਨ ਆ ਦੇ ਨੇ ਇੱਥੇ ਥੋੜੇ ਦਿਨ ਰੁਕਦੇ ਨੇ ਫੇਰ ਜਾਂਦੇ ਨੇ ਸਿੰਗਾਪੁਰ ਸਿੰਗਾਪੁਰ ਤੋਂ ਫੇਰ ਇਹਨਾਂ ਨੂੰ ਭੇਜ ਦਿੱਤਾ ਜਾਂਦਾ ਇੰਡੀਆ ਕਲਕੱਤਾ ਉੱਥੇ ਫੇਰ ਇਹਨਾਂ ਦੀ 2 ਦਿਨ ਤਲਾਸ਼ੀ ਹੁੰਦੀ ਜਾਜ ਦੀ ਜਾਜ ਦੀ ਤਲਾਸ਼ੀ ਹੁੰਦੀ ਇਹਨਾਂ ਨੂੰ ਬਾਹਰ ਲਾਇਆ ਜਾਂਦਾ ਇਹਨਾਂ ਨੂੰ ਕਹਿੰਦੇ ਨੇ ਚਲੋ ਪੰਜਾਬ ਜਿੱਥੋਂ ਆਏ ਤੁਸੀਂ ਅਸੀਂ ਤੁਹਾਡੇ ਵਾਸਤੇ ਟ੍ਰੇਨ ਤਿਆਰ ਕੀਤੀ ਏ ਇੱਚ ਬੈਠੋ ਤੇ ਚਲੋ ਵੱਡੇ ਆਏ ਕ੍ਰਾਂਤੀਕਾਰੀ ਚੱਲੇ ਸੀ ਧਰਨਾ ਦੇਣ ਸਰਕਾਰ ਖਿਲਾਫ ਇਹਨਾਂ ਨੂੰ ਟੀਚਰਾ ਕਰਨ ਉੱਥੇ ਦੇ ਲੋਕ ਆਪਣੇ ਪੁਲਿਸ ਲੁਧਿਆਣਾ ਤੋਂ ਪੁਲਿਸ ਮੰਗਾਈ ਹੋਰ ਵੀ ਬੜਾ ਕੁਛ ਇਹਨਾਂ ਨੂੰ ਕਵਾਰੰਟਾਈਨ ਕਰਨ ਵਾਸਤੇ ਨਾ ਪੀ ਥੋੜੇ ਦਿਨਾਂ ਨੂੰ ਕੁੱਟਾ ਮਾਰਾਂਗੇ ਰੱਖਾਂਗੇ ਵੀ ਤੁਸੀਂ ਬੜੇ ਕ੍ਰਾਂਤੀਕਾਰੀ ਬਣੇ ਫਿਰਦੇ ਲੁਧਿਆਣੇ ਇੱਕ ਕੇਲਾ ਵੀ ਲਲਿਆ ਇੱਥੇ ਇਹਨਾਂ ਨੂੰ ਰੱਖਾਂਗੇ ਤੇ ਕੁੱਟਾ ਮਾਰਾਂਗੇ ਪੁਲਿਸ ਨੇ ਗਿਆ ਸੁਧਾਰ ਦੇ ਇਹਨਾਂ ਨੂੰ ਤੇ ਇਹਨਾਂ ਨੂੰ ਨਾ ਜਿੱਦਾਂ ਹੀ ਜਾ ਚੁਲਾ ਕੇ ਨਾ ਹੁਣ ਟ੍ਰੇਨ ਵੱਲ ਲੈ ਕੇ ਜਾਣ ਲੱਗੇ ਨੇ ਨਾ ਤੇ ਪੁਲਿਸ ਨੇ ਇਹਨਾਂ ਕੋਲ ਗੁਰੂਗ੍ਰੰਥ ਸਾਹਿਬ ਹਮ ਹਮ ਮੁਸਾਫਰਾਂ ਦੇ ਕੋਲ ਇਹ ਕਹਿੰਦੇ ਨੇ ਪਹਿਲਾਂ ਨਾ ਅਸੀਂ ਗੁਰੂਗ੍ਰੰਥ ਸਾਹਿਬ ਨਾ ਰੱਖੜਿਆ ਗੁਰਦਾਰੇ ਕਲਕੱਤੇ ਗੁਰਦਾਰੇ ਤੇ ਫਿਰ ਅਸੀਂ ਜਿੱਥੇ ਤੁਸੀਂ ਸਾਨੂੰ ਲੈ ਕੇ ਜਾਣਾ ਲੈ ਜਿਓ ਪੁਲਿਸ ਕਹਿੰਦੀ ਨਹੀਂ ਸਿੱਧੇ ਟ੍ਰੇਨ 'ਚ ਬੈਠੋ ਇਹ ਕਹਿੰਦੇ ਗੁਰਦ੍ਰੇ ਜਣਾ ਬਸ ਇਹੀ ਖਿੱਚੋ ਤਾਂਚਣਾ ਇਹਨਾਂ ਦੀ ਨਾਲੇ ਗੁਰਦੇ ਤੁਸੀਂ ਇਹ ਵੀ ਕਹਿ ਰਹੇ ਸੀ ਕਿ ਕੋਈ ਜੱਜ ਲੈ ਕੇ ਆਓ ਸਾਡੇ ਸਰਕਾਰੀ ਬਿਆਨ ਲੈ ਲਓ ਬਿਆਨ ਲੈ ਲਓ ਵੀ ਸਾਡੇ ਨਾਲ ਕੀ ਕੀ ਹੋਇਆ ਤੇ ਉਹ ਵੀ ਨਹੀਂ ਮੰਨਣ ਤੇ ਇਹ ਗੁਰਦ੍ਰੇ ਇਲਜਾੜ ਤੇ ਇਹ ਕਹਿੰਦੇ ਨਹੀਂ ਟ੍ਰੇਨ ਨਾਲ ਚੱਲੋ ਬਸ ਇਹ ਕਿਤੋਂ ਤਾਂਚਣਾ ਫਾਈਟਿੰਗ ਹੋ ਗਈ ਗੋਲੀਆਂ ਚੱਲ ਪਈਆਂ ਤੇ 20 19 20 ਸਿੱਖ ਮਾਰੇ ਗਏ ਬਾਕੀ ਕੁਝ ਭੱਜ ਗਏ ਕੁਝ ਫੜਲੇ ਪੁਲਿਸ ਨੇ ਬਾਕੀ ਸਾਰੇ ਜਿੰਨੇ ਵੀ ਫੜੇ ਸੀ ਨਾ ਸਾਰਿਆਂ ਨੂੰ 2-3 ਮਹੀਨੇ ਬਾਅਦ ਛੱਡ ਦਿੱਤਾ ਉਹਨਾਂ ਨੇ ਠੀਕ ਹੈ ਪੰਜਾਬ ਲੈ ਜਾ ਕੇ ਛੱਡ ਦਿੱਤਾ ਹੁਣ ਤੂੰ ਕਹਾਣੀ ਤੂੰ ਸੋਚਦਾ ਹੈਗਾ ਕਹਾਣੀ ਦੇ ਹੀਰੋ ਨਾਲ ਕੀ ਬਣਿਆ ਕਹਾਣੀ ਇਦਾਂ ਤੇ ਨਹੀਂ ਨਾ ਫਿਰ ਫਿਰ ਇਦਾਂ ਤੇ ਨਹੀਂ ਨਾ ਕਿਹਾ ਜਾਂਦਾ ਹੀਰੋ ਫਿਰ ਇਦਾਂ ਇਹ ਤੇ ਨੋਰਮਲ ਜਿਹਾ ਬੰਦਾ ਹੋ ਗਿਆ ਸਫਰ ਗਿਆ ਯਾਰ ਵੀ ਉਹਨੂੰ ਐਂਟਰੀ ਨਹੀਂ ਮਿਲੀ ਤੇ ਵਾਪਸ ਆ ਕੇ ਇਹ ਤੇ ਫਿਰ ਹੀਰੋ ਤੇ ਨਹੀਂ ਨਾ ਬੰਨੇ ਜਾਂਦਾ ਇਦਾਂ ਨਹੀਂ ਨਾ ਹੀਰੋ ਹੈ ਫਿਰ ਅਜੀ ਭਾਜੀ ਬੰਦੇ ਸੋਚ ਕੀ ਹੋਇਆ ਹੋਇਆਗਾ ਬਈ ਜੇਲ੍ਹ ਚ ਰਖ ਲਿਆ ਹੋਊਗਾ ਜਾਂ ਕੋਈ ਜ਼ਿਆਦੀ ਤਕੜੀ ਸਜ਼ਾ ਦਿੱਤੀ ਹੋਊਗੀ ਇਦਾਂ ਦਾ ਕੁਝ ਮੈਨੂੰ ਲੱਗਦਾ ਹੋ ਸਕਦਾ ਹੋਰ ਕੀ ਹੋਊਗਾ ਪੱਲੂ ਪੁਲਿਸ ਕੀ ਗ੍ਰਫਤ ਸੇ ਫਰਾਰ ਹੋ ਗਿਆ ਜਹਾਂ ਸੇ ਵੀ ਪੱਲੂ ਫਰਾਰ ਅਮੇਰੀਕਾ ਮਾਰ ਜੋਧੇ ਗਏ ਜਾਂਦਾ ਬਾਬਾ ਜੀ ਉਥੋਂ ਭੱਜ ਜਾਂਦੇ ਨੇ 52 56 ਸਾਲ ਦੀ ਉਮਰ ਉਸ ਟਾਈਮ ਤੇ ਤੇ ਨਿਕਲ ਜਾਂਦੇ ਨੇ ਪੁਲਿਸ ਨੇ ਕਿਰਾ ਪਾਇੰਦਾ ਨਿਕਲ ਜਾਂਦੇ ਨੇ ਉਥੋਂ ਫਿਰ ਬਾਬਾ ਜੀ ਪੂਰੇ 7 ਸਾਲ ਬਾਅਦ ਕਿੱਦਾਂ ਲੱਭਦੇ ਨੇ ਉਹ ਤੁਹਾਨੂੰ ਮੈਂ ਪਾਰਟ 2 ਚ ਸੁਣਾਵਾਂਗਾ ਬੜੀ ਘੈਂਟ ਸਟੋਰੀ ਏ ਹਾਂਜੀ